ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਪਾਤਸ਼ਾਹ, ਪੰਜਵੇਂ ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਇਹ ਪਾਵਨ ਬਾਣੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਜਿਵੇਂ ਉੱਪਰ ਇਸ ਬਾਣੀ ਦਾ ਸਿਰਲੇਖ ਹੈ, ਮਹੱਲਾ ਪੰਜਵਾਂ ਗਾਥਾ, ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਬਾਣੀ ਦਾ ਸਿਰਲੇਖ ਹੈ। ਅੱਜ ਇਹ ਚੌਥਾ ਸ਼ਲੋਕ ਹੈ। ਤਿੰਨ ਸ਼ਲੋਕ ਜਿਹੜੇ ਇਸ ਬਾਣੀ ਦੇ ਅਸੀਂ ਸਾਂਝੇ ਕਰ ਚੁੱਕੇ ਹਾਂ। ਆਓ ਇਸ ਚੌਥੇ ਸ਼ਲੋਕ ਦਾ ਅੱਜ ਪਹਿਲਾਂ ਉਚਾਰਨ ਕਰੀਏ, ਪਾਠ ਕਰੀਏ ਕਿ ਬਾਣੀ ਨੂੰ ਪੜ੍ਹਨਾ ਕਿਵੇਂ ਹੈ। ਮਾਇਆ ਚਿਤ ਪਰਮੇਣ ਇਸ਼ਟ ਮਿਤਰੇਖ ਬਾਂਧਵਹਿ ਲਵਧਿਅੰ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਣੰ। ਇਸ ਤਰ੍ਹਾਂ ਉਚਾਰਨ ਹੈ। ਆਓ ਹੁਣ ਇਸ ਬਾਣੀ ਦਾ ਜਿਹੜਾ ਹੈ ਉਹ ਵਿਚਾਰ ਕਰਕੇ ਲਾਹਾ ਖੱਟੀਏ। ਮੰਮੇ ਨੂੰ ਕੰਨਾ, ਜ਼ਈਏ ਨੂੰ ਕੰਨਾ। ਜਿਵੇਂ ਵਿਦਵਾਨਾਂ ਅਨੁਸਾਰ ਅਸੀਂ ਨਿਯਮ ਪੜ੍ਹਦੇ ਹਾਂ ਕਿ ਜ਼ਈਏ ਨੂੰ ਪੜ੍ਹਨਾ ਕਿਵੇਂ ਹੈ, ਜਿਵੇਂ ਜ਼ਈਆ ਐੜੇ ਵਿੱਚ ਬਦਲਦਾ ਹੈ ਜਾਂ ਐੜੇ ਕੰਨੇ ਵਿੱਚ ਬਦਲਦਾ ਹੈ, ਜਾਂ ਫਿਰ ਜਈਆ ਸਿਹਾਰੀ ਪਲੱਸ ਐੜਾ ਜਾਂ ਸਿਹਾਰੀ ਪਲੱਸ ਐੜੇ ਨੂੰ ਕੰਨਾ, ਜਾਂ ਈੜੀ ਸਿਹਾਰੀ ਪਲੱਸ ਐੜਾ ਜਾਂ ਊੜੇ ਨੂੰ ਔਂਕੜ। ਨਿਯਮ ਅਨੁਸਾਰ ਜਿਵੇਂ ਜਿਵੇਂ ਵਿਦਵਾਨਾਂ ਨੇ ਸੋਝੀ ਦਿੱਤੀ ਹੈ, ਸਮਝ ਅਨੁਸਾਰ ਸਾਨੂੰ ਸਾਰਿਆਂ ਨੂੰ ਉਹਨਾਂ ਨੇ ਆਪਣਾ ਗਿਆਨ ਵੰਡ ਕੇ ਦੱਸਿਆ ਕਿ ਇਹਨਾਂ ਅੱਖਰਾਂ ਨੂੰ ਇਸ ਤਰ੍ਹਾਂ ਬੋਲਣਾ ਹੈ। ਉਹਨਾਂ ਵਿਦਵਾਨਾਂ ਦੇ ਅਨੁਸਾਰ ਜਦੋਂ ਅਸੀਂ ਇਸ ਬਾਣੀ ਨੂੰ ਪੜ੍ਹਾਂਗੇ, ਇਹ ਜਿਹੜਾ ਮਾਇਆ ਸ਼ਬਦ ਹੈ, ਪਹਿਲਾਂ ਮੰਮੇ ਨੂੰ ਕੰਨਾ ਹੈ, ਫਿਰ ਜ਼ਈਏ ਨੂੰ ਕੰਨਾ ਹੈ। ਹੁਣ ਜ਼ਈਏ ਨੂੰ ਕੰਨਾ ਜੇ ਕਿਤੇ ਪਹਿਲੇ ਹੁੰਦਾ, ਜਿਵੇਂ ਜ਼ਈਏ ਨੂੰ ਕੰਨਾ ਰਾਰਾ ਜ਼ਾਰ, ਉਹਨੇ ਜ਼ਈਏ ਨੇ ਜ਼ਾ ਦੀ ਆਵਾਜ਼ ਦੇਣੀ ਸੀ, ਪਰ ਜਦੋਂ ਇਹ ਪਿੱਛੇ ਚਲਾ ਜਾਂਦਾ ਫਿਰ ਵਿਦਵਾਨਾਂ ਅਨੁਸਾਰ ਇਹਨੇ ਕਿਸ ਤਰ੍ਹਾਂ ਪੜ੍ਹਨਾ, ਜਿਹੜਾ ਉਚਾਰਨ ਦਾ ਹੋਣਾ, ਕਿਸ ਤਰ੍ਹਾਂ ਬਦਲਣਾ ਹੈ, ਉਹ ਆਪ ਸੰਗਤਾਂ ਦੇ ਨਾਲ ਪਹਿਲੇ ਪਲੇ ਸਟੋਰ ਦੇ ਵਿੱਚ ਵੀਡੀਓ ਦਾ ਜੋ YouTube ਦਾ ਮੇਰਾ ਬਣਿਆ ਹੋਇਆ, ਉਹਦੇ ਵਿੱਚ ਸਾਰੇ ਵੀਡੀਓ ਪਏ ਹੋਏ ਨੇ, ਉਹਦੇ ਵਿੱਚ ਦੱਸਿਆ ਹੋਇਆ ਹੈ। ਪਰ ਹੁਣ ਅਸੀਂ ਇੱਥੇ ਦੇਖਦੇ ਹਾਂ, ਜੇ ਕਿਤੇ ਜ਼ਈਆ ਮੈਨੂੰ ਕੰਨੇ ਦੇ ਪਹਿਲੇ ਹੁੰਦਾ ਜ਼ਾਮਾ ਪਾਠ ਹੋਣਾ ਸੀ, ਪਰ ਜ਼ਈਆ ਦੂਜੇ ਪਾਸੇ ਚਲਿਆ ਗਿਆ। ਹੁਣ ਇਹਨੇ ਈੜੀ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ।
ਇਸ ਜ਼ਈਏ ਨੇ ਮੰਮੇ ਨੂੰ ਕੰਨਾ, ਈੜੀ ਸਿਹਾਰੀ, ਐੜਾ, ਕੰਨਾ ਲੱਗਿਆ ਹੋਇਆ ਹੈ। ਫਿਰ ਜਿਵੇਂ ਥੱਲੇ ਲਿਖਿਆ ਹੋਇਆ ਹੇਠਾਂ ਮੰਮੇ ਨੂੰ ਕੰਨਾ, ਜ਼ਈਏ ਨੂੰ ਕੰਨਾ, ਉਚਾਰਨ ਹੋਵੇਗਾ ਮੰਮੇ ਨੂੰ ਕੰਨਾ, ਈੜੀ ਸਿਹਾਰੀ, ਐੜਾ ਤੇ ਨਾਲ ਕੰਨਾ, ਮਾਇਆ। ਇਹਦਾ ਪਾਠ ਹੋਵੇਗਾ ਮਾਇਆ। ਮਾਇਆ ਚਿੱਤ ਪਰਮੇਣ, ਮਨੁੱਖੀ ਮਨ ਜਿਹੜਾ ਮਨੁੱਖ ਦਾ ਮਨ ਹੈ, ਪਰਮੇਣ ਮਤਲਬ ਭਟਕਾਣਾ। ਹੁਣ ਭਟਕਾਉਂਦਾ ਪਿਆ ਮਾਇਆ ਮਨੁੱਖੀ ਚਿੱਤ ਨੂੰ। ਮਾਇਆ ਜਿਹੜੀ ਹੈ ਭਟਕਾਉਂਦੀ ਹੈ ਕਿਹਦੇ ਪਿਆਰ ਦੇ ਵਿੱਚ? ਇਸ਼ਟ, ਇਸ਼ਟ ਕਹਿੰਦੇ ਨੇ ਪਿਆਰੇ ਨੂੰ, ਮਿਤਰੇਖ। ਹੁਣ ਇਹ ਜਿਹੜਾ ਸ਼ਬਦ ਹੈ ਮੰਮੇ ਸਿਹਾਰੀ ਤੱਤਾ ਪੈਰ ਵਿੱਚ ਰਾਰਾ, ਆ ਹੇਠਾਂ ਵੀ ਲਿਖਿਆ ਹੋਇਆ ਮੰਮੇ ਸਿਹਾਰੀ ਤੱਤਾ ਪੈਰ ਵਿੱਚ ਰਾਰਾ ਲਾਮ ਤੇ ਖਖਾ। ਹੁਣ ਇਹ ਜਿਹੜੀ ਲਾਮ ਹੈ ਇਹ ਰਾਰੇ ਦੇ ਜਿਹੜਾ ਪੈਰ ਦੇ ਵਿੱਚ ਰਾਰਾ ਲਿਖਿਆ ਹੋਇਆ ਹੈ, ਰਾਰੇ ਤੇ ਪੜ੍ਹੀ ਜਾਣੀ ਹੈ। ਸੋ ਉਚਾਰਨ ਹੈ ਮੰਮੇ ਸਿਹਾਰੀ ਤੱਤਾ ਰਾਰੇ ਲਾਮ ਖੱਖਾ, ਇਹਨੂੰ ਪੜ੍ਹਨਾ ਹੈ ਮਿਤਰੇਖ। ਇਸ਼ਟ ਮਿਤਰੇਖ ਬਾਂਧਵਹਿ, ਬਾਂਧਵਹਿ ਸੰਬੰਧੀਆਂ ਨੂੰ ਕਹਿੰਦੇ ਨੇ, ਸਾਕ ਸੰਬੰਧੀਆਂ ਨੂੰ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਮਾਇਆ, ਮਾਇਆ ਹੈ ਕਿਆ ਹੈ? ਪਰਮਾਤਮਾ ਤੋਂ ਬਿਨਾਂ ਬਾਕੀ ਸਭ ਮਾਇਆ ਹੈ। ਜਾਂ ਏਦਾਂ ਕਹਿ ਲਈਏ ਜੋ ਮਾਇਆ ਤਾਕਤ ਹੈਗੀ ਹੈ ਨਾ, ਉਹ ਇੰਨਾ ਜ਼ੋਰ ਪਾ ਦਿੰਦੀ ਮਨੁੱਖ ਦੇ ਉੱਤੇ ਕਿ ਉਹਨੂੰ ਰੱਬ ਭੁੱਲ ਜਾਂਦਾ। ਸਿੱਧੇ ਸ਼ਬਦਾਂ ਵਿੱਚ ਜੋ ਰੱਬ ਨੂੰ ਵੀ ਭੁਲਾ ਦੇਵੇ ਉਹਨੂੰ ਮਾਇਆ ਕਹਿੰਦੇ ਨੇ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਤੋ ਸਤਿਗੁਰੂ ਕਹਿੰਦੇ ਨੇ ਜਿਹੜਾ ਦੂਜਾ ਪਿਆਰ ਵੱਧ ਜਾਵੇ, ਪਰਮਾਤਮਾ ਦਾ ਪਿਆਰ ਵਿਸਰ ਜਾਵੇ, ਉਹਨੂੰ ਮਾਇਆ ਕਹਿੰਦੇ ਨੇ। ਤੋ ਇਹ ਜਿਹੜੀ ਮਾਇਆ ਮਨੁੱਖੀ ਚਿੱਤ ਨੂੰ ਭਟਕਾਉਂਦੀ ਹੈ ਪਿਆਰਿਆਂ ਦੇ ਵਿੱਚ, ਮਿੱਤਰਾਂ ਦੇ ਵਿੱਚ, ਸਾਕ ਸੰਬੰਧੀਆਂ ਦੇ ਵਿੱਚ। ਆਪਣੇ ਮਿੱਤਰਾਂ ਨੂੰ, ਆਪਣੇ ਪਿਆਰਿਆਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਇੰਨਾ ਜ਼ਿਆਦਾ ਮਨੁੱਖ ਪਿਆਰ ਕਰਦਾ ਕਿ ਉਹਨੂੰ ਪਰਮਾਤਮਾ ਭੁੱਲ ਜਾਂਦਾ ਹੈ। ਤੋ ਸਤਿਗੁਰੂ ਗੁਰੂ ਅਰਜਨ ਦੇਵ ਕਹਿੰਦੇ ਨੇ, ਕਹਿੰਦੇ ਜਿਹੜੀ ਮਾਇਆ ਹੈ ਮਨੁੱਖੀ ਚਿੱਤ ਨੂੰ ਸਾਕ ਸੰਬੰਧੀ ਮਿੱਤਰਾਂ ਵਿੱਚ ਭਟਕਾ ਦਿੰਦੀ ਹੈ। ਕਿ ਮਹਾਰਾਜ ਜੀ ਤੋਂ ਬਚੀਏ ਕਿਸ ਤਰ੍ਹਾਂ, ਕਿ ਪਰਮਾਤਮਾ ਨੂੰ ਕਿਵੇਂ ਲੱਭੀਏ, ਪਰਮੇਸ਼ਰ ਨਾਲ ਕਿਵੇਂ ਜੁੜੀਏ? ਜੇ ਤਾਂ ਸਾਕ ਸੰਬੰਧੀਆਂ ਵਿੱਚ ਫਸੇ ਰਹਿ ਗਏ ਫਿਰ ਤਾਂ ਪਰਮਾਤਮਾ ਨਾਲ ਮਿਲਾਪ ਹੋਣਾ ਅਸੰਭਵ ਹੈ। ਤੋ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਲਵਧਿਅੰ, ਇਹਦਾ ਜਿਹੜਾ ਉਚਾਰਨ ਹੈ ਇੱਥੇ ਜਿਹੜਾ ਪੈਰ ਦੇ ਵਿੱਚ ਜ਼ਈਆ ਹੈ ਧੱਦੇ ਦੇ, ਇਹਨੇ ਵੀ ਸਿਹਾਰੀ ਪਲੱਸ ਐੜੇ ਵਿੱਚ ਬਦਲਣਾ। ਇੱਥੇ ਇੱਥੇ ਲਿਖਿਆ ਵੀ ਹੈ ਹੇਠਾਂ ਲੱਲਾ ਬੱਬਾ ਧੱਦਾ ਪੈਰ ਤੇ ਜ਼ਈਆ ਉੱਪਰ ਟਿੱਪੀ। ਉਚਾਰਨ ਹੈ ਲੱਲਾ ਬੱਬਾ ਧੱਦਾ ਤਾਂ ਹੈਗਾ ਹੀ ਹੈ, ਸਿਹਾਰੀ ਲੱਗਣੀ ਨਾਲ ਪਲੱਸ ਐੜਾ, ਸਿਹਾਰੀ ਪਲੱਸ ਐੜਾ, ਧੱਦਾ ਹੈਗਾ ਵਿੱਚ ਤੇ ਐੜੇ ਦੇ ਉੱਤੇ ਟਿੱਪੀ, ਧੱਦੇ ਦੇ ਉੱਤੇ ਜਿਹੜੀ ਟਿੱਪੀ ਹੈ ਉਹਨੇ ਐੜੇ ਦੇ ਉੱਤੇ ਚੱਲ ਜਾਣਾ। ਲਵਧਿਅੰ ਪਾਠ ਹੋਵੇਗਾ ਲਵਧਿਅੰ, ਲਵਧਿਅੰ ਸਾਧ ਸੰਗੇਣ।
ਲੱਭ ਸਕਦਾ ਹੈ ਪਰਮਾਤਮਾ ਨੂੰ, ਪਰਮੇਸ਼ਰ ਨੂੰ, ਗੁਰੂ ਕੀ ਸੰਗਤ ਦਾ ਸਾਥੀ ਬਣ ਕੇ, ਸਾਧ ਸੰਗਤ ਵਿੱਚ ਬੈਠ ਕੇ, ਜੋ ਪਰਮਾਤਮਾ ਦਾ ਨਾਮ ਜਪਣ ਵਾਲੀ ਸੰਗਤ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸੰਗਤ ਉਹ ਹੈ ਭਾਈ ਜਿੱਥੇ ਪਰਮਾਤਮਾ ਚੇਤੇ ਹੋਵੇ। ਤਾਂ ਸਤਿਗੁਰੂ ਕਹਿੰਦੇ ਨੇ, ਲਬਧਿਅੰ ਸਾਧ ਸੰਗੇਣ ਨਾਨਕ, ਹੇ ਨਾਨਕ, ਸੁਖ ਅਸਥਾਨੰ। ਇਸ ਤਰ੍ਹਾਂ ਪੜ੍ਹਨਾ, ਸੁਖ ਅਸਥਾਨੰ, ਥੋੜਾ ਰੁਕ ਜਾਣਾ। ਜਿਹੜਾ ਸੁੱਖ ਦਾ ਟਿਕਾਣਾ ਹੈ, ਜਾਂ ਇੱਥੇ ਖੱਖੇ ਨੂੰ ਔਂਕੜ ਨਹੀਂ ਹੈ, ਬਹੁ ਵਚਨ ਹੈ, ਸੁੱਖਾਂ ਦਾ ਟਿਕਾਣਾ, ਸੁਖ ਅਸਥਾਨੰ, ਸੁੱਖਾਂ ਦਾ ਸਥਾਨ ਕਿੱਥੋਂ ਮਿਲਣਾ? ਗੋਪਾਲ ਭਜਣੰ। ਇਹਨੂੰ ਨੰਨੇ ਨਾਲ ਨਹੀਂ ਪੜ੍ਹਨਾ, ਭੱਬਾ ਜੱਜਾ ਨੰਨਾ ਨਹੀਂ ਹੈ ਇਹ, ਇੱਥੇ ਨਾਣਾ ਹੈ, ਇਹਨੂੰ ਭਜਨੰ ਨਹੀਂ ਕਹਿਣਾ ਹੈ, ਇਹਨੂੰ ਕਹਿਣਾ ਹੈ ਭਜਣੰ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਨੇ ਜਿਹੜਾ ਗੋਪਾਲ ਦਾ ਭਜਨ ਹੈ, ਪਰਮਾਤਮਾ ਦਾ ਨਾਮ ਹੈ ਔਰ ਸਾਧ ਸੰਗਤ ਹੈ, ਸਾਧ ਸੰਗਤ ਵਿੱਚ ਬੈਠ ਕੇ ਗੋਪਾਲ ਦਾ ਭਜਨ ਕਰਕੇ ਸੁੱਖਾਂ ਦਾ ਟਿਕਾਣਾ ਜਿਹੜਾ ਮਾਲਕ ਹੈ ਪਰਮਾਤਮਾ, ਉਹਨੂੰ ਮਨੁੱਖ ਲੱਭ ਸਕਦਾ ਹੈ। ਹੇ ਨਾਨਕ, ਸਾਧ ਸੰਗਤ ਵਿੱਚ ਬੈਠ ਕੇ ਗੋਪਾਲ ਪਰਮਾਤਮਾ ਪਰਮੇਸ਼ਰ, ਗੋਪਾਲ ਮਤਲਬ ਗੋ ਧਰਤੀ, ਪਾਲ ਮਤਲਬ ਪਾਲਣਾ, ਧਰਤੀ ਦੀ ਪਾਲਣਾ ਕਰਨ ਵਾਲਾ ਪਰਮਾਤਮਾ, ਗੋਪਾਲ ਦਾ ਜੋ ਭਜਨ ਹੈ ਨਾ, ਸਾਧ ਸੰਗਤ ਵਿੱਚ ਬੈਠ ਕੇ ਉਹਦਾ ਭਜਨ ਕਰਕੇ ਸੁੱਖਾਂ ਦੇ ਟਿਕਾਣੇ ਪਰਮਾਤਮਾ ਨੂੰ ਮਨੁੱਖ ਲੱਭ ਸਕਦਾ ਹੈ, ਇਸ ਮਾਇਆ ਤੋਂ ਬਚ ਸਕਦਾ ਹੈ। ਸੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਪਹਿਲੇ ਇਹ ਦੱਸਿਆ ਕਿ ਮਾਇਆ ਮਨੁੱਖ ਨੂੰ ਭਟਕਾ ਦਿੰਦੀ ਹੈ, ਪਰਮਾਤਮਾ ਭੁੱਲ ਜਾਂਦਾ ਹੈ। ਮਾਇਆ ਤੋਂ ਬਚਣ ਵਾਸਤੇ ਗੋਬਿੰਦ ਦਾ ਭਜਨ ਹੈ, ਸਾਧ ਸੰਗਤ ਹੈ, ਜਿਹੜਾ ਮਾਇਆ ਤੋਂ ਵੀ ਬਚਾਉਂਦਾ ਤੇ ਇਹਦੇ ਨਾਲ ਮਨੁੱਖ ਨੂੰ ਪਰਮਾਤਮਾ ਵੀ ਲੱਭ ਜਾਂਦਾ ਹੈ, ਭਾਵ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਪਰਮਾਤਮਾ ਗੁਆਚਿਆ ਹੋਇਆ ਨਹੀਂ ਹੈ, ਲੱਭ ਜਾਣ ਦਾ ਮਤਲਬ ਹੈ ਕਿ ਖੁਦ ਆਪਣੇ ਆਪ ਨੂੰ ਪਰਮਾਤਮਾ ਦੇ ਹਵਾਲੇ ਕਰ ਦਿੰਦਾ ਤੇ ਪਰਮਾਤਮਾ ਦਾ ਹੋ ਜਾਂਦਾ ਹੈ। ਸੋ ਇਹ ਜੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਬਾਣੀ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਾਣੀ ਪੜ੍ਹਨ ਵਾਲੀਆਂ ਸੰਗਤਾਂ ਇਸ ਬਾਣੀ ਦਾ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।